ਹਾਂਜੀ, ਹੁਣ ਭਰਾਵੋ, ਅੱਜ ਜਿਹੜੀ ਮੈਂ ਤੁਹਾਡੇ ਮੂਹਰੇ ਦੱਸਣ ਲੱਗਿਆ, ਉਹ ਬਿਮਾਰੀ ਹੈਗੀ ਆ ਉਪਦੰਸ। ਉਹਨੂੰ ਆਸ਼ਕ ਵੀ ਕਿਹਾ ਜਾਂਦਾ, ਉਪਦੰਸ ਵੀ। ਇੱਕ ਇਹਦੇ ਨਾਲ ਰਲਦੀ ਮਿਲਦੀ ਬਿਮਾਰੀ ਹੈ, ਉਹ ਹੈਗੀ ਹੈਗੀ ਸੌਜਾਗ, ਜਿਸ ਨੂੰ ਵਾਰ-ਵਾਰ ਪਿਸ਼ਾਬ ਜਦੋਂ ਵੀ ਆਊਗਾ ਉਦੋਂ ਲੱਗ ਕੇ ਆਊਗਾ, ਇੰਨਾ ਪਿਸ਼ਾਬ ਲੱਗੂਗਾ ਉਹਨੂੰ ਪਿਸ਼ਾਬ ਅੰਦਰੋਂ ਨਿਕਲਣਾ ਮੁਸ਼ਕਲ ਹੋ ਜਾਂਦਾ, ਉਹਨੂੰ ਸਜਾਗ ਕਿਹਾ ਜਾਂਦਾ। ਆਸ਼ਕ ਉਹ ਹੁੰਦਾ ਜਦੋਂ ਪਿਸ਼ਾਬ ਵਾਲੀ ਥਾਂ ਤੇ ਉਤਲੇ ਪਾਸੇ ਮਾਸ ਤੇ ਜ਼ਖਮ ਹੋ ਜਾਂਦੇ ਨੇ, ਉਹਦੇ ਵਿੱਚ ਪੀਕ ਵੀ ਬਣ ਸਕਦੀ ਹੈ ਤੇ ਉਹ ਪਾੜਦੀਆਂ ਰਹਿੰਦੀਆਂ ਬਿਆਈਆਂ, ਫਿਰ ਗਾੜਨ ਲੱਗ ਜਾਂਦਾ ਜ਼ਿਆਦਾਤਰ ਬਾਅਦ 'ਚ। ਉਹ ਸੌਜਾਗ ਹੈ, ਆਤਸ਼ਕ ਹੈ ਉਹ। ਉਹਨੂੰ ਆਤਸ਼ਕ ਵੀ ਕਹਿੰਦੇ ਨੇ, ਉਪ ਉਪਦੰਸ ਵੀ ਕਹਿੰਦੇ ਨੇ। ਤੇ ਇਹ ਬਿਮਾਰੀਆਂ ਬੜੀਆਂ ਖਰਾਬ ਬਿਮਾਰੀਆਂ ਨੇ। ਇਹ ਦੂਜੇ ਤੋਂ ਇੱਕ ਤਾਂ ਲਾਗ ਦੀ ਬਿਮਾਰੀ ਹੈ, ਤੇ ਬਾਕੀ ਰਹੀ ਗੱਲ ਇਹ ਭਰਾਵੋ ਦੂਜੇ ਲੋਟ ਵੀ ਹੋ ਜਾਂਦੀ ਹੈ, ਜਿਹਦੇ ਆਪਾਂ ਕੋਈ ਗੰਧਲੇ ਪਾਣੀ ਨਾਲ ਲਾਈਟ ਨਾਲ ਹੱਥ ਧੋਂਦੇ ਹਾਂ, ਉਦੋਂ ਪਿਸ਼ਾਬ ਵਾਲੇ ਥਾਂ ਤੇ ਲਾ ਲਿਆ, ਉਹਦੇ ਨਾਲ ਵੀ ਇਹ ਵਾਇਰਸ ਉੱਥੋਂ ਆ ਸਕਦੇ ਨੇ। ਇਹ ਕੋਈ ਇਹ ਨਹੀਂ ਜ਼ਰੂਰੀ ਵੀ ਇੱਕੋ ਹੀ ਹੈ, ਕਿਉਂਕਿ ਅੱਗੇ ਫੌਜ ਦੇ ਵਿੱਚ ਇਹ ਸੀ, ਇਹਨਾਂ ਦਾ ਫੌਜੀਆਂ ਦਾ ਲਾਇਆ ਹੋਇਆ ਵੀ ਇਹ ਤਾਂ ਜੀ ਦੂਜੀ ਬਿਮਾਰੀ ਹੈ, ਬੁੜੀ ਤੋਂ ਹੁੰਦੀ ਹੈ ਇਹਨੂੰ, ਇਸ ਵਾਸਤੇ ਇਹਦੇ ਤੇ ਬਹੁਤ ਸਖਤਾਈ ਸੀਗੀ। ਹੁਣ ਇਹਨਾਂ ਨੇ ਸਿੱਧ ਕਰ ਲਿਆ ਆਪੇ, ਇਹ ਫੌਜ 'ਚ ਬਹੁਤ ਜ਼ਿਆਦਾ ਹੁੰਦੀ ਹੈ। ਇਹਦਾ ਆਪਣੇ ਕੋਲੇ ਪੱਕਾ ਇਲਾਜ ਹੈ। ਇਹਦੇ ਵਾਸਤੇ ਦੋਨੇ ਤਾਂ ਚੀਜ਼ਾਂ ਵਾਸਤੇ, ਆਪਣੇ ਆਸ਼ਕ ਵਾਸਤੇ ਵੀ ਤੇ ਸੁਜਾਗ ਵਾਸਤੇ ਵੀ। ਜਿਹੜਾ ਸੁਜਾਗ ਹੈ ਉਹਦੇ ਵਾਸਤੇ ਖਾਣ ਨੂੰ ਦਵਾਈ ਦਿੱਤੀ ਜਾਂਦੀ ਹੈ, ਉਹਨਾਂ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜੂ, ਜ਼ਖਮ ਜਿਹੜੇ ਹਟ ਜਾਣਗੇ। ਉਹ ਇੰਟਰਨਲ ਜ਼ਖਮ ਹੁੰਦੇ ਉਹਦੇ ਵਿੱਚ, ਅੰਦਰ ਜ਼ਖਮ ਨੇ। ਜਿਹੜਾ ਆਸ਼ਕ ਹੈ ਉਹਦੇ ਵਿੱਚ ਬਾਹਰੀ ਜ਼ਖਮ ਨੇ, ਉਹਦੇ ਵਿੱਚ ਵੀ ਆਪਣੇ ਕੋਲ ਉੱਪਰ ਲਾਉਣ ਨੂੰ ਵੀ ਦਵਾਈ ਹੈਗੀ ਹੈ ਤੇ ਖਾਣ ਨੂੰ ਵੀ ਦਵਾਈ ਹੈਗੀ ਹੈ। ਜਿਹੜੀ ਖਾਣ ਵਾਲੀ ਦਵਾਈ ਹੈ ਉਹ ਕਈ ਤਰ੍ਹਾਂ ਦੀ ਦਵਾਈ ਹੈ, ਜਿਸ ਤਰ੍ਹਾਂ ਉਹ ਕਿਉਂਕਿ ਇਹ ਜਿਹੜੇ ਆ ਆਪਣਾ ਉਪਦੰਸ ਹੈ ਇਹਦੇ ਵਿੱਚ ਵਾਇਰਸ ਹੈ, ਇਹਦਾ ਜਿਹੜਾ ਵਾਇਰਸ ਹੈ ਉਹ ਕਾਫੀ ਜ਼ਹਿਰੀਲੀ ਚੀਜ਼ ਹੈ। ਉਸ ਵਾਇਰਸ ਨੂੰ ਬ- ਬੜੀ ਔਖੀ ਮਤਲਬ ਉਸ ਨਾਲ ਹੀ ਦਵਾਈ ਨਾਲ ਕਰਨਾ ਪੈਂਦਾ ਸੈੱਟ। ਜਿਵੇਂ ਅੱਗੇ ਅੰਗਰੇਜ਼ੀ ਦਵਾਈਆਂ ਸੀਗੀਆਂ, ਹੁਣ ਪੈਨਸਲੀਨ ਸੀ, ਉਹ ਲਾਉਂਦੇ ਹੁੰਦੇ ਸੀ, ਉਹਦੇ ਨਾਲ ਠੀਕ ਹੋ ਜਾਂਦਾ ਸੀ। ਲੇਕਿਨ ਹੁਣ ਇਹੋ ਜਿਹੀ ਕੋਈ ਦਵਾਈ ਹੈ ਨਹੀਂ ਇਹਦੀ, ਐਲੋਪੈਥੀ ਦਾ ਕੋਈ ਇਲਾਜ ਹੀ ਹੈ ਨਹੀਂ। ਇਹਦਾ ਸਿਰਫ ਇਲਾਜ ਦੇਸੀ ਨਾਲ ਹੈਗਾ, ਉਹ ਵੀ ਦੇਸੀ ਦਵਾਈ ਦੇ ਉਹੀ ਦੇ ਸਕਦਾ ਜਿਹੜਾ ਆਪ ਦਾ ਪੂਰਾ ਭਾਈ ਮਾਹਰ ਹੈ। ਪੁਰਾਣੇ ਜ਼ਮਾਨੇ ਦੇ ਹਿਸਾਬ ਨਾਲ ਬੰਦਾ ਦਵਾਈ ਦੇ ਸਕਦਾ, ਜਿਹੜਾ ਨਵੇਂ ਨੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ, ਕਿਉਂਕਿ ਜ਼ਹਿਰਾਂ ਦਾ ਜ਼ਹਿਰ ਅਡਾਇਆ ਜਾਂਦਾ ਹੈ। ਜ਼ਹਿਰ ਅਡਾਉਣਾ ਬਹੁਤ ਔਖੀ ਗੱਲ ਹੈ। ਹੁਣ ਦੇ ਮੁੰਡਿਆਂ ਨੂੰ ਇਹ ਨਹੀਂ ਪਤਾ ਵੀ ਜ਼ਹਿਰ ਹੁੰਦਾ ਕੀ ਹੈ। ਇਸ ਵਾਸਤੇ ਇਹਦਾ ਇਲਾਜ ਹੈ ਜ਼ਹਿਰ ਨਾਲ। ਉਸ ਨੂੰ ਉਹਦੀ ਮਾਤਰਾ ਹੈਗੀ ਆ ਅੱਧੀ ਰੱਤੀ ਤੋਂ ਇੱਕ ਰੱਤੀ ਦੀ। ਉਹਨੂੰ ਅਸੀਂ ਪ੍ਰਸ਼ਾਦ 'ਚ, ਮਲਾਈ 'ਚ ਜਾਂ ਮੱਖਣੀ ਨਾਲ ਦਿੱਤੀ ਜਾ ਸਕਦੀ ਹੈ। ਉਦੋਂ ਬਾਅਦ 'ਚ ਉਹ ਪੰਜ ਚਾਰ ਦਿਨ 'ਚ ਉਹਦੇ ਨਾਲ ਖਤਮ ਹੋ ਜਾਂਦਾ। ਜਾਂ ਮੇਰੇ ਕੋਲ ਇੱਕ ਕੈਪਸੂਲ ਤਿਆਰ ਕੀਤਾ ਹੁੰਦਾ ਸੀ, ਆਪਦੀ ਬਣਾਈ ਦਵਾਈ ਸੀ, ਉਹਨੂੰ ਕੈਪਸੂਲ 'ਚ ਭਰ ਕੇ ਉਸ ਨੂੰ ਵੀ ਜਾਂ ਛੋਲਿਆਂ ਦੀ ਤਰੀ ਨਾਲ ਜਾਂ ਮੀਟ ਨਾਲ ਦਿੱਤਾ ਜਾਂਦਾ ਸੀ।
ਤੇ ਇਹ ਉਹਦਾ ਸੁਜਾਗ ਦਾ ਵੀ, ਆਸ਼ਕ ਦਾ ਵੀ ਪੱਕਾ ਇਲਾਜ ਹੈ। ਬਾਕੀ ਇਹਦੇ ਵਾਸਤੇ ਮੇਰੇ ਕੋਲ ਹੋਰ ਵੀ ਦਵਾਈਆਂ ਤਿਆਰ ਨੇ, ਕਾਫੀ ਤਰ੍ਹਾਂ ਦੀਆਂ ਨੇ, ਜਿੱਦਾਂ ਕਈ ਚੂਰਨ ਨੇ, ਜਾਂ ਪਿਸ਼ਾਬ ਨਹੀਂ ਆਉਂਦਾ ਉਹਦੇ ਵਾਸਤੇ ਹੈਗੀਆਂ। ਇੱਕ ਚੂਰਨ ਬਣਾਇਆ ਹੋਇਆ ਮੇਰਾ, ਉਹ 'ਚ ਬਿਆਲੀ ਤਰਤਾਲੀ ਦਵਾਈਆਂ ਪੈਂਦੀਆਂ ਨੇ। ਉਸ ਨੂੰ ਆਪਾਂ ਜੇ ਉਹ ਇੰਨਾ ਹੀ ਜ਼ਿਆਦਾ ਤੰਗ ਆ ਬੰਦਾ, ਉਹਨੂੰ ਤੀਜੀ ਪੁੜੀ ਹੋਈ ਉਹਨੂੰ ਦੱਸ ਸਕਦੀ ਹੈ। ਉਸ ਦੇ ਵਿੱਚ ਇੱਦਾਂ ਦਵਾਈਆਂ ਨੇ, ਜਿਵੇਂ ਉਹਦੇ ਵਿੱਚ ਕੋਈ ਤੇਲ ਪਾਉਣੇ ਪੈਂਦੇ ਨੇ, ਜਿਵੇਂ ਸਰਦ ਚੀਨੀ ਦਾ ਤੇਲ, ਲੌਂਗ ਦਾ ਤੇਲ, ਇਲਾਇਚੀ ਦਾ ਤੇਲ, ਉਹ ਤੇਲ ਵਿੱਚ ਮਿਲਾ ਕੇ ਫਿਰ ਉਹਨੂੰ ਬਰੋਜਾ ਰੋਗਨ ਇਹ ਵਿੱਚ ਰਲਾ ਕੇ ਫਿਰ ਉਹਨੂੰ ਉਹਦੇ ਵਿੱਚ ਦਵਾਈਆਂ ਜਿਹੜੀਆਂ ਨੇ ਉਹਦੇ ਨਾਲ ਉਹ ਦੇਣ ਨਾਲ ਫਿਰ ਉਹ ਇੱਕ ਲੱਖ ਦੀ ਦੂਜੀ ਤੀਜੀ ਪੁੜੀ ਉਹਨੂੰ ਕੰਟਰੋਲ ਕਰ ਦਿੰਦੀ ਹੈ। ਜਦੋਂ ਪਿਸ਼ਾਬ ਆਉਣ ਲੱਗ ਜੂ ਬੰਦਾ, ਔਖਾ ਬੰਦੇ ਦੀ ਅਖਾਈ ਹਟ ਜੂਗੀ। ਇਸ ਵਾਸਤੇ ਕਿਸੇ ਵੀ ਵੀਰ ਭਰਾ ਨੂੰ ਇਹ ਨੁਕਸ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ, ਅਠਾਨਵੇਂ ਇੱਕ ਚੁਰੰਜਾ ਜ਼ੀਰੋ ਅਠਾਨਵੇਂ ਬਾਨਵੇਂ। ਇੱਕ ਨੰਬਰ ਹੋਰ ਹੈ ਨੱਬੇ ਦੋ ਸੌ ਛੱਤੀ ਛੇ ਹਜ਼ਾਰ ਇੱਕ। ਇਹਨਾਂ ਦੋਨਾਂ ਨੰਬਰਾਂ 'ਤੇ ਮੇਰੇ ਸੰਪਰਕ ਕਰੋ, ਸਾਰੀ ਗੱਲ ਖੁੱਲ੍ਹ ਕੇ ਦੱਸੋ, ਉਹਦਾ ਮੈਂ ਖੁੱਲ੍ਹ ਕੇ ਤੁਹਾਨੂੰ ਇਲਾਜ ਦੱਸ ਸਕਦਾ। ਇਲਾਜ ਹੋ ਸਕਦਾ, ਹੰਡਰਡ ਪਰਸੈਂਟ ਗਰੰਟੀ ਹੈ। ਰੱਬ ਦੀ ਕਿਰਪਾ ਨਾਲ ਸਾਰਾ ਠੀਕ ਹੋਊ। ਦੇਖੋ, ਰੱਬ ਦਾ ਹੀ ਬਣਾਏ ਰੋਗ ਨੇ, ਰੱਬ ਦੀਆਂ ਪੈਦਾ ਕੀਤੀਆਂ ਦਵਾਈਆਂ ਨੇ। ਫਿਰ ਉਹਨਾਂ ਨੂੰ ਆਪਾਂ ਜਦੋਂ ਉਹੀ ਦਵਾਈਆਂ, ਦੇਸੀ ਦਵਾਈਆਂ ਜਿਹੜੀਆਂ ਬੰਦੇ ਦੀਆਂ ਬਣਾਈਆਂ ਨਹੀਂ, ਇਹ ਤਾਂ ਰੱਬ ਦੀਆਂ ਬਣਾਈਆਂ ਨੇ। ਜਿਹੜੀਆਂ ਅੰਗਰੇਜ਼ੀ ਦਵਾਈਆਂ ਨੇ, ਸਭ ਬੰਦਿਆਂ ਦੀਆਂ ਬਣਾਈਆਂ, ਕੈਮੀਕਲਾਂ ਤੋਂ ਤਿਆਰ ਹੁੰਦੀਆਂ ਨੇ। ਇਸ ਵਾਸਤੇ ਤੁਸੀਂ ਰੱਬ ਦੇ ਹੁਕਮ ਦੇ ਵਿੱਚ ਹੀ ਚੱਲੋ, ਰੱਬ ਦਾ ਹੀ ਨਾਮ ਲਵੋ, ਰੱਬ ਦੇ ਆਸਰੇ ਨਾਲ ਹੀ ਸਾਰਾ ਠੀਕ ਹੋਊ।
ਇਹ WhatsApp ਤੇ ਲਿੰਕ ਆਉਂਦਾ ਜੀ, ਜਦੋਂ ਤੁਸੀਂ WhatsApp ਕਰੋਗੇ ਨਾ, ਉਹਦੇ ਤੇ ਨੰਬਰ ਵੀ ਵੈਦ ਜੀ ਦੇ ਦੋਨੇ ਆ ਜਾਣਗੇ ਤੇ ਨੀਚੇ ਲਿੰਕ ਆਊ, ਉਹ ਐਡਰੈਸ ਦਾ ਲਿੰਕ ਆ, ਉਹਦੇ ਤੇ ਕਲਿੱਕ ਕਰ ਲਓ ਤੁਸੀਂ, ਐਡਰੈਸ ਮਿਲ ਜੂਗਾ ਤੁਹਾਨੂੰ। ਸੋ thank you ਸਾਰਿਆਂ ਦਾ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ।